Tariff ਨੇ ਇੱਕ ਜਿਹੜੀ ਦੁਨੀਆ ਹਲਾਈ ਪਈ ਵੀ ਕੱਲ੍ਹ ਨੂੰ ਕੀ ਹੋਣਾ।
ਹੂੰ
ਕਿਸੇ ਨੇ ਮਨ ਦੇ ਚਲਾਇਆ ਸੀ ਵੀ ਮੈਂ ਇਸ ਸਾਲ ਗੱਡੀ ਲੈਣੀ ਆ, ਉਹ ਕਹਿੰਦਾ no, hold it little bit, ਪਤਾ ਨਹੀਂ ਕਿਹੜਾ ਕੱਲ੍ਹ ਨੂੰ ਬੰਬ ਡਿੱਗਣਾ ਹੈ।
ਜੀ। ਹੂੰ ਹੂੰ
ਕਿ ਜਨਰਲ ਮੋਟਰ, ਫੋਰਡ, ਕ੍ਰਾਈਸਲਰ, ਇਹ ਸਾਰੀਆਂ ਕਾਰਾਂ ਜਿਹੜੀਆਂ ਮੈਜੋਰਟੀ ਜਿਹੜੀਆਂ ਉਹ ਕੈਨੇਡਾ 'ਚ ਬਣਦੀਆਂ ਸੀ, ਕੁਝ ਪਾਰਟ ਅਮਰੀਕਾ 'ਚ ਬਣਦੇ ਸੀ ਤੇ ਕੁਝ ਪਾਰਟ ਉਹ ਥੋੜ੍ਹੇ ਜਿਹੇ ਪਾਰਟ ਉਹ ਹੋਰ ਕੰਟਰੀ ਤੋਂ ਵੀ ਮੰਗਾਉਂਦੇ ਸੀ।
ਹੂੰ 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 ਜੀ। ਹੂੰ ਹੂੰ
ਹੁਣ ਉਹ ਪਾਰਟ ਇੱਥੇ ਕਿਹੜੇ ਹਿਸਾਬ ਨਾਲ ਆਉਣੇ, ਉੱਤੇ Tariff ਕਿੰਨਾ ਲੱਗਣਾ, ਅਸੀਂ ਕਲੀਅਰਲੀ ਕੋਈ ਵੀ ਆਨਸਰ ਨਹੀਂ ਕਰ ਸਕਦਾ। ਸੋਲਾਂ ਤੋਂ ਅਠਾਰਾਂ ਵੀਹ ਪਰਸੈਂਟ ਤੱਕ ਆ ਇਹਦਾ ਅਸਰ ਹੈ ਪਾਰਟਿਕੂਲਰਲੀ ਨਿਊ ਕਾਰਸ ਤੇ।
ਹੂੰ ਹੂੰ
ਹੁਣ ਅਮਰੀਕਾ ਤੋਂ ਕੈਨੇਡਾ ਨੂੰ ਲੈ ਕੇ ਜਦੋਂ ਆਉਂਦੇ ਆ, Tariff ਲੱਤ ਵਿੱਚ ਫਸਾਉਣ ਦਾ।
ਹੂੰ
ਕਈ ਵਾਰੀ ਤੇ ਸ਼ੁਗਲ ਸ਼ੁਗਲ 'ਚ ਉਹ ਇੱਥੇ ਤਾਂ ਵੀ ਕਹਿ ਜਾਂਦੇ ਕਿ ਇਹ ਗੱਡੀ ਤੁਸੀਂ Tariff ਦਾ ਅਨਾਉਂਸ ਹੋਣ ਤੋਂ ਪਹਿਲਾਂ ਦੀ ਲਿਆਂਦੀ ਹੋ, ਇਹਦਾ ਕੋਈ ਠੋਸ ਹੱਲ ਲੱਭਿਆ ਜਾਵੇ।
ਹੂੰ ਹੂੰ
ਜੇ Tariff ਲੱਗਣੀ ਆ ਤਾਂ ਫਿਰ ਲਾ ਹੀ ਲਓ।
ਬਿਲਕੁਲ
ਸਾਨੂੰ ਵੀ ਐਵਰੀ ਐਵਰੀ ਡੇ ਸਾਨੂੰ ਸਵੇਰ ਨੂੰ ਸਰਚ ਕਰਨੀ ਪੈਂਦੀ ਵੀ ਅੱਜ ਚੇਂਜ ਕੀ ਆ। ਸਾਡੇ ਕੋਲ ਦੋ ਕੈਮਰੀ ਆ, ਕੈਮਰੀ ਕਾਰ, ਇੱਕ ਪਹਿਲਾਂ ਵਾਲੀ, ਇੱਕ ਬਾਅਦ ਦੀ।
ਬਿਲਕੁਲ। ਹੂੰ ਹੂੰ ਓਕੇ।
ਅਸੀਂ ਉਹਨਾਂ ਨੂੰ ਜੋੜ ਕੇ ਮਰਜ ਕਰਤਾ ਤੇ ਉਹਨਾਂ ਦੀ ਪ੍ਰਾਈਸ ਇਕੁਅਲ ਕਰਤੀ।
ਹਾਂ ਹਾਂ।
ਜਿਹੜੀਆਂ ਪਹਿਲਾਂ ਗੱਡੀਆਂ ਲਈਆਂ ਉਹ ਤਾਂ ਬੈਨੀਫੀਸ਼ੀਅਲੀ ਆ, ਤੇ ਤੇ ਜਿਹੜੀ ਨਵੀਂ ਆਈ ਆ, ਜੇ ਕਿਸੇ ਨੂੰ ਨਵੀਂ ਲੈ ਕੇ ਜਾਂਦਾ, ਉਹ ਇੱਕ ਤਰ੍ਹਾਂ ਉਹ ਅੱਧਾ ਹੀ Tariff ਪੇ ਕਰ ਰਿਹਾ ਉਹਦੇ ਤੇ।
ਹੂੰ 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 ਜੀ। ਸਤਿ ਸ਼੍ਰੀ ਅਕਾਲ ਜੀ। ਜਦੋਂ ਦੀ Tariff ਨੂੰ ਲੈ ਕੇ ਰੌਲਾ ਰੱਪੀ ਪਈ ਹੈ, ਉਦੋਂ ਤੋਂ ਇਹ ਧਿਆਨ ਖਾਸ ਤੌਰ ਦੇ ਉੱਤੇ ਦਿੱਤਾ ਜਾ ਰਿਹਾ ਵੀ ਕਿਹੜੇ-ਕਿਹੜੇ ਬਿਜ਼ਨਸ Tariff ਅਨਾਉਂਸ ਹੋਣ ਤੋਂ ਬਾਅਦ ਇਫੈਕਟ ਹੋ ਰਹੇ ਨੇ, ਜਿਹਦੇ ਵਿੱਚ ਕਾਰਾਂ ਦੇ ਬਿਜ਼ਨਸ ਦੇ ਉੱਤੇ ਵੀ ਖਾਸ ਤੌਰ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ ਸੀਗਾ ਕਿ ਕਾਰਾਂ ਦੀ ਜਿਹੜੀ ਮਾਰਕੀਟ ਹੈ ਕਿ ਉਹਦੇ ਵਿੱਚ ਵੀ ਕਿੰਨੀ ਕੁ ਹਿਲਜੁਲ ਜਿਹੜੀ ਹੈ ਉਹ ਹੋਈ ਹੈ। ਸੋ ਸੁਖੀ ਬਾਠ ਮੋਟਰ ਦੇ ਸੰਸਥਾਪਕ ਸੁਖੀ ਬਾਠ ਜੀ ਇਸ ਵੇਲੇ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਸਾਨੂੰ ਸਾਰੀ ਇਹ ਚੀਜ਼ ਸਮਝਾਉਣਗੇ ਕਿ ਕਾਰਾਂ ਦੇ ਬਿਜ਼ਨਸ ਦੇ ਵਿੱਚ Tariff ਲੱਗਣ ਤੋਂ ਬਾਅਦ ਕਿਵੇਂ ਦੀ ਜਿਹੜੀ ਹੈ ਉਹ ਹਲਚਲ ਪੈਦਾ ਹੋਈ ਹੈ। ਸੁਖੀ ਬਾਠ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਆ ਸਭ ਤੋਂ ਪਹਿਲਾਂ ਸ਼ਹਿਰੀ ਤੁਹਾਨੂੰ ਜੀ ਆਇਆਂ ਨੂੰ ਸੁੱਖੀ ਬਾਠ ਮੋਟਰਸ ਤੇ ਜਿੰਨੇ ਵੀ ਆਪਣੇ ਦੂਰ ਨੇੜੇ ਜਿਹੜੇ ਸਰੋਤੇ ਨੇ, ਸਾਡੇ ਦਰਸ਼ਕ ਨੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੂੰ ਜੀ। ਸੁਖੀ ਬਾਠ ਜੀ, Tariff Tariff Tariff, ਇਹ ਇੱਕ ਵਰਡ ਨਾ ਇੰਨਾ ਕੁ ਜ਼ਿਆਦਾ ਕੰਨਾਂ ਦੇ ਵਿੱਚ ਪੈਣ ਲੱਗ ਗਿਆ ਵੀ ਆਮ ਲੋਕਾਂ ਨੂੰ ਵੀ ਇਹਦੀ ਸਮਝ ਨਹੀਂ ਆ ਰਹੀ ਵੀ ਪਤਾ ਨਹੀਂ Tariff ਕੀ ਸਾਡੇ ਉੱਤੇ ਅਟੈਕ ਹੋ ਚੁੱਕਿਆ ਹੋਇਆ ਹੈ।
ਬਿਲਕੁਲ ਜੀ, ਵੈਸੇ ਇੱਕ ਅਟੈਕ ਹੀ ਹੈ ਤੇ Tariff ਨੇ ਇੱਕ ਜਿਹੜੀ ਦੁਨੀਆ ਹਲਾਈ ਪਈ ਵੀ ਕੱਲ੍ਹ ਨੂੰ ਕੀ ਹੋਣਾ, that's the major problem.
ਹੂੰ ਹਾਂਜੀ। ਹੂੰ ਹੂੰ ਜੀ।
ਜਿਹੜੇ ਕਿਸੇ ਪੁਆਇੰਟ ਵੀ ਤੋਂ ਵੀ ਲਾ ਲਓ ਤੁਸੀਂ, ਹਾਊਸਿੰਗ ਦੇ ਵਿੱਚ ਲਾ ਲਓ, ਲੋਕ ਇਨਵੈਸਟਰ ਨੇ ਆ ਉਹ ਕਨਫਿਊਜ਼ ਨੇ ਵੀ ਕੱਲ੍ਹ ਨੂੰ ਕਿਹੜਾ ਬੰਬ ਡਿੱਗਣਾ ਆ।
ਹੂੰ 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 ਹੂੰ
ਕਿਸੇ ਨੇ ਮਨ ਦੇ ਚਲਾਇਆ ਸੀ ਵੀ ਮੈਂ ਇਸ ਸਾਲ ਗੱਡੀ ਲੈਣੀ ਆ, ਉਹ ਕਹਿੰਦਾ no, hold it little bit, ਪਤਾ ਨਹੀਂ ਕਿਹੜਾ ਕੱਲ੍ਹ ਨੂੰ ਬੰਬ ਡਿੱਗਣਾ ਹੈ।
ਜੀ। ਹੂੰ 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 ਹੂੰ
ਜਾਂ ਹੋਰ ਜਿੰਨੀ ਵੀ ਇੰਡਸਟਰੀਜ਼ ਆ ਜਿਨ੍ਹਾਂ ਨੇ ਐਕਸਪੈਂਡ ਕਰਨੇ ਸੀਗੇ, ਜਿਹਦੇ ਵਿੱਚ ਅਸੀਂ ਵੀ ਅਸੀਂ ਵੀ ਇਸ ਬਿਜ਼ਨਸ ਨੂੰ ਐਕਸਪੈਂਡ ਕਰਨ ਦੀ ਬਿਲਕੁਲ ਬਿਉਂਤਬੰਦੀ ਤਿਆਰ ਤੇ ਟੈਂਪਰੇਰੀ ਹੋਲਡ ਤੇ ਪਾਇਆ।
ਹੂੰ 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 ਜੀ। ਹੂੰ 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 ਹੂੰ
ਸੋ ਇਹ ਜਿਹੜਾ Tariff ਦਾ ਹੈਗਾ ਕਾਰਾਂ ਦੇ ਉੱਤੇ, ਕਿਉਂਕਿ ਮੇਜਰ ਇੰਡਸਟਰੀ ਹੈ ਔਰ ਉਹਦੇ ਨਾਲ ਦੀ ਨਾਲ ਜਿਹੜਾ ਇੱਕ ਮੇਜਰ ਆਈਟਮ ਹੈ, ਕੋਈ ਇਹ ਨਹੀਂ ਹੈ ਕਿ ਪੰਜ ਸੱਤ ਡਾਲਰ ਦੀ ਕੋਈ ਚੀਜ਼ ਹੈ।
ਹੂੰ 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 ਹੂੰ
ਤੇ ਉਹਦੇ ਨਾਲ ਜਿਹੜੀ ਇੱਕ ਜਿਹੜੀ ਬਾਹਲੀ ਕਨਫਿਊਜ਼ਿੰਗ ਆ ਜਾਂ ਸਾਨੂੰ ਉਹਦਾ ਅਸਰ ਜ਼ਿਆਦਾ ਦਿਖ ਰਿਹਾ ਹੈ ਜਾਂ ਦਿਖੇਗਾ ਆਉਣ ਵਾਲੇ ਟਾਈਮ ਦੇ ਵਿੱਚ, ਉਹ ਇਹ ਸੀਗਾ ਕਿ ਜਿਹੜੀਆਂ ਨਾਰਥ ਅਮਰੀਕਨ ਕਾਰਸ ਨੇ, ਜਿਸ ਤਰ੍ਹਾਂ ਕਿ ਜਨਰਲ ਮੋਟਰ, ਫੋਰਡ, ਕ੍ਰਾਈਸਲਰ, ਇਹ ਸਾਰੀਆਂ ਕਾਰਾਂ ਜਿਹੜੀਆਂ ਮੈਜੋਰਟੀ ਜਿਹੜੀਆਂ ਉਹ ਕੈਨੇਡਾ 'ਚ ਬਣਦੀਆਂ ਸੀ ਤੇ ਉਹਨਾਂ ਦੇ ਕੁਝ ਪਾਰਟ ਅਮਰੀਕਾ 'ਚ ਬਣਦੇ ਸੀ ਤੇ ਕੁਝ ਪਾਰਟ ਉਹ ਥੋੜ੍ਹੇ ਜਿਹੇ ਪਾਰਟ ਉਹ ਹੋਰ ਕੰਟਰੀ ਤੋਂ ਵੀ ਮੰਗਾਉਂਦੇ ਸੀ ਤੇ ਉਹ ਅਸੈਂਬਲ ਕਰਕੇ ਤੇ ਉਹ ਗੱਡੀ ਅੰਡਰ ਫ੍ਰੀ ਟ੍ਰੇਡ ਐਗਰੀਮੈਂਟ ਉਹ ਗੱਡੀ ਬੇਸ਼ੱਕ ਉਹ ਕੈਨੇਡਾ 'ਚ ਰਹਿ ਗਈ ਆ ਤੇ ਬੇਸ਼ੱਕ ਉਹ ਯੂ ਐਸ ਚਲੇ ਗਈ ਆ, ਤੇ ਉਹ ਬੜੀ ਵਧੀਆ ਵਧੀਆ ਸਿਸਟਮ ਚੱਲ ਰਿਹਾ ਸੀਗਾ।
ਜੀ। ਹੂੰ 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 ਜੀ। ਹੂੰ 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 ਜੀ। ਹੂੰ ਹੂੰ ਬਿਲਕੁਲ ਹੂੰ ਹੂੰ ਹੂੰ
ਤੇ ਹੁਣ ਜਦੋਂ ਇਹ Tariff ਦੀ ਗੱਲ ਕਰਦੇ ਆ ਤੇ ਹੁਣ ਮੁਸ਼ਕਲ ਇਹ ਆ ਰਹੀ ਆ ਵੀ ਫੋਰ ਐਗਜ਼ਾਮਪਲ ਕਹ ਲਓ ਪਲਾਂਟ ਤੇ ਆਸ਼ਵਾ 'ਚ ਆ ਤੇ ਉਹਦੇ ਜਿਹੜੇ ਕੁਝ ਪਾਰਟ ਜਿਹੜੇ ਉਹ ਡਿਟਰੋਇਟ ਤੋਂ ਆਉਣੇ ਆ।
ਹੂੰ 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 ਬਿਲਕੁਲ ਹਾਂ।
ਹੁਣ ਉਹ ਪਾਰਟ ਇੱਥੇ ਕਿਹੜੇ ਹਿਸਾਬ ਨਾਲ ਆਉਣੇ, ਉੱਤੇ Tariff ਕਿੰਨਾ ਲੱਗਣਾ, ਤੇ ਜਦੋਂ ਗੱਡੀ ਬਣ ਗਈ ਉਹ ਅਮਰੀਕਾ ਜਾਣੀ ਆ, ਉੱਤੇ Tariff ਲੱਗਣਾ, ਅਸੀਂ ਕਲੀਅਰਲੀ ਕੋਈ ਵੀ ਆਨਸਰ ਨਹੀਂ ਕਰ ਸਕਦਾ।
ਹੂੰ ਹੂੰ ਓਕੇ
ਇੰਨਾ ਕੁ ਕਨਫਿਊਜ਼ਿੰਗ ਸਿਸਟਮ ਹੈ।
ਜੀ।
ਤੇ ਉੱਦਾਂ ਵੀ ਸ਼ੈਰੀ ਜੀ, ਤੁਸੀਂ ਤੇ ਸਿਆਣੇ ਹੋ, ਜਦੋਂ ਕੋਈ ਵੀ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਦਾ ਕਲੀਅਰ ਕੱਟ ਨਾ ਦਿਸੇ, ਕਨਫਿਊਜ਼ਿੰਗ ਹੋਵੇ, ਉਹ ਪਾਜ਼ ਹੋ ਜਾਂਦੀ ਆ।
ਹੂੰ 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 ਬਿਲਕੁਲ।
ਤੇ ਪਾਜ਼ ਦੇ ਨਾਲ ਜਿਹੜੀ ਨੈਗੇਟਿਵਿਟੀ ਆ ਆਪਣੀ ਸਮਾਜ ਦੇ ਵਿੱਚ ਆਬਵੀਅਸ ਆ, ਹੋਣੀ ਆ।
ਹੂੰ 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 ਹੂੰ
ਸੋ ਉਹ ਜਿਹੜੀ ਐਕਟੀਵਿਟੀ ਆ ਤੇ ਉਸਨੇ ਕਾਫੀ ਅਸਰ ਇੱਕ ਮੋਟੇ ਜਿਹੇ ਹਿਸਾਬ ਨਾਲ ਮੈਂ ਮੈਂ ਕਹਿ ਸਕਦਾ ਕਿ ਹਾਊਸਿੰਗ ਜਿਹੜਾ ਆਪਣੇ ਉੱਤੇ ਕਾਫੀ ਅਸਰ ਹੈ, ਆਪਾਂ ਨੂੰ ਪਤਾ, ਤੇ ਕਾਰਾਂ ਦੇ ਬਿਜ਼ਨਸ ਵੀ ਇੱਕ ਤਿਰਛੀ ਜਿਹੀ ਨਜ਼ਰ ਨਾਲ ਮੈਂ ਕਹਾਂ ਕਿ ਸੋਲਾਂ ਤੋਂ ਅਠਾਰਾਂ ਵੀਹ ਪਰਸੈਂਟ ਤੱਕ ਆ ਇਹਦਾ ਅਸਰ ਹੈ, ਪਾਰਟਿਕੂਲਰਲੀ ਨਿਊ ਕਾਰਸ ਤੇ, ਹਨਾ।
ਹੂੰ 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 ਜੀ। ਹੂੰ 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 ਜੀ ਬਿਲਕੁਲ। ਹੂੰ
ਸੋ ਸੋ ਉਹਦਾ ਇਹ ਹੈਗਾ ਆ, ਆਪਾਂ ਇੱਕ ਹੋਰ ਮੈਂ ਇਹਦੇ ਨਾਲ ਐਡ ਕਰ ਦਿੰਦਾ।
ਹੂੰ ਹੂੰ ਹੂੰ
ਹੁਣ ਆਪਾਂ ਕਮਰਸ਼ੀਅਲ ਬਿਜ਼ਨਸ ਕਰਦੇ ਆ, ਟਰੱਕਸ ਜਿਹੜੇ ਨੇ ਉਹ ਟਰੱਕਸ ਇੰਨੇ ਉਹ ਟਰੱਕ ਸਾਡੇ ਕੋਲ ਕੈਨੇਡਾ ਵਿੱਚ ਅਵੇਲੇਬਲ ਨਹੀਂ ਵੀ ਅਸੀਂ ਬਾਹਰੋਂ ਅਮਰੀਕਾ ਤੋਂ ਨਾ ਲੈ ਕੇ ਆਈਏ।
ਹੂੰ ਬਿਲਕੁਲ। ਹੂੰ ਹੂੰ ਹੂੰ
ਹੁਣ ਅਮਰੀਕਾ ਤੋਂ ਕੈਨੇਡਾ ਨੂੰ ਲੈ ਕੇ ਜਦੋਂ ਆਉਂਦੇ ਆ, Tariff ਲੱਤ ਵਿੱਚ ਫਸਾਉਣ ਦਾ।
ਹੂੰ
ਜਦੋਂ ਹੁਣ ਉਹ ਆਮ ਉਹ ਟਰੱਕ ਜਿਹੜੇ ਨੇ ਡੇਢ ਡੇਢ ਦੋ ਦੋ ਲੱਖ ਦੇ ਟਰੱਕ ਨੇ, ਤੇ ਜਦੋਂ ਅਸੀਂ ਪੱਚੀ ਪਰਸੈਂਟ ਦੀ ਵੀ ਗੱਲ ਕਰਦੇ ਵੀ ਇੱਕ ਤਰ੍ਹਾਂ ਵੀ ਤੇ ਇਹ ਕਹਿ ਵੀ ਪੱਚੀ ਪਰਸੈਂਟ ਪ੍ਰਾਈਸ ਇਨਕਰੀਜ਼ ਹੋ ਗਈ।
ਬਿਲਕੁਲ ਜੀ। ਹੂੰ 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 ਬਿਲਕੁਲ ਬਿਲਕੁਲ।
ਜੇ ਤੇ ਛੋਟੀ ਕੋਈ ਚੀਜ਼ ਹੈ, ਚਲੋ ਵੀ can observe that, ਤੇ ਜੇ ਦੋ ਲੱਖ ਦੀ ਕੋਈ ਚੀਜ਼ ਆ ਤੇ ਉੱਤੇ ਪੰਜਾਹ ਹਜ਼ਾਰ Tariff ਲੱਗ ਗਿਆ, ਆ ਪੇ ਕਿਹਨੇ ਕਰਨਾ ਹੈ?
ਹੂੰ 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 ਬਿਲਕੁਲ।
ਕਲਾਇੰਟਸ ਨੇ, you know ਸੋ ਇਸ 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 ਕਾਫੀ ਹਿਲਚੁਲ ਆ ਜਿਸ ਤਰ੍ਹਾਂ।
ਕਲਾਇੰਟਸ ਨੇ ਜੀ। ਹੂੰ ਬਿਲਕੁਲ। ਅੱਛਾ ਬਾਠ ਸਾਹਿਬ, ਜਿਹੜੇ ਮਤਲਬ ਕਲਾਇੰਟ ਪਹਿਲਾਂ ਗੱਡੀਆਂ ਲੈਣ ਆਉਂਦੇ ਹੁੰਦੇ ਸੀਗੇ ਔਰ ਕਿਉਂਕਿ ਉਦੋਂ ਉਹਨਾਂ ਦੇ ਬਿਲਕੁਲ ਹੀ ਸਵਾਲ ਡਿਫਰੈਂਟ ਹੁੰਦੇ ਸੀਗੇ, Tariff ਦੀ ਅਨਾਉਂਸਮੈਂਟ ਤੋਂ ਬਾਅਦ ਹੁਣ ਉਹ ਕਿਹੋ ਕਿਹੋ ਜਿਹੇ ਸਵਾਲ ਤੁਹਾਡੇ ਕੋਲ ਕਰਦੇ ਨੇ ਗੱਡੀ ਲੈਣ ਤੋਂ ਪਹਿਲਾਂ?
ਹਾਂਜੀ ਜੀ। ਇੱਕ ਤੇ ਬੜੀ ਵੈਰੀ ਇੰਟਰਸਟਿੰਗ ਹੈ ਵੈਸੇ, ਤੁਹਾਡੀ ਗੱਲ ਵੀ ਇੰਟਰਸਟਿੰਗ ਹੈ।
ਜੀ। ਹਾਂ।
ਕਈ ਵਾਰੀ ਤੇ ਸ਼ੁਗਲ ਸ਼ੁਗਲ ਚ ਉਹ ਇੱਥੇ ਤਾਂ ਵੀ ਕਹਿ ਜਾਂਦੇ ਕਿ ਇਹ ਗੱਡੀ ਤੁਸੀਂ Tariff ਦਾ ਅਨਾਉਂਸ ਹੋਣ ਤੋਂ ਪਹਿਲਾਂ ਦੀ ਲਿਆਂਦੀ ਹੋ ਕਿ ਬਾਅਦ ਵਾਲੀ ਆ, ਕਿ they they look at the value, right?
ਹੂੰ ਹੂੰ ਜੀ ਬਿਲਕੁਲ, ਓਕੇ okay ਹਾਂ ਹਾਂ ਹਾਂ
ਹਾਂ, ਠੀਕ ਆ, ਬਿਜ਼ਨਸ ਅੱਸੀ ਪਚਾਸੀ ਪਰਸੈਂਟ ਬਿਜ਼ਨਸ ਚੱਲਦੇ ਹੀ ਰਹਿਣੇ ਨੇ, ਕੋਈ ਇਹ ਲੋੜਾਂ ਨੇ ਸਾਡੀਆਂ।
ਹੂੰ ਜੀ, ਬਿਲਕੁਲ।
ਆ ਪਰ ਇਹਦਾ ਮੈਂ ਤੇ ਇਹੀ ਅਰਦਾਸ ਕਰਦਾ ਕਿ ਅਮਰੀਕਾ ਵਾਲੇ, ਕੈਨੇਡਾ ਵਾਲੇ ਇਹਦਾ ਕੋਈ ਠੋਸ ਹੱਲ ਲੱਭਿਆ ਜਾਵੇ।
ਹੂੰ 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 ਹੂੰ
ਜੇ Tariff ਲੱਗਣੀ ਆ ਤਾਂ ਫਿਰ ਲਾ ਹੀ ਲਓ ਖੁੱਲ੍ਹ ਕੇ।
ਬਿਲਕੁਲ। ਹੂੰ ਜੀ।
ਅੱਜ ਪਤਾ ਨਹੀਂ ਕੱਲ੍ਹ ਨੂੰ ਬੰਦ ਹੋ ਜਾਣੇ, ਪਰਸੋਂ ਨੂੰ ਕਿਤੇ ਲੱਗਣੇ ਆ, ਚੌਥ ਨੂੰ ਕਿਹਦੇ ਤੇ ਲੱਗਣੇ।
ਹੂੰ ਹੂੰ
ਸਾਨੂੰ ਵੀ ਐਵਰੀ ਐਵਰੀ ਡੇ ਸਾਨੂੰ ਸਵੇਰ ਨੂੰ ਸਰਚ ਕਰਨੀ ਪੈਂਦੀ ਵੀ ਅੱਜ ਚੇਂਜ ਕੀ ਆ, ਕਿ ਪਾਰਟਸ ਅਸੀਂ ਬੜੇ ਲੈਂਦੇ ਆ, ਉਹ ਪਾਰਟਸ ਦੀ ਉੱਤੇ Tariff ਕੀ ਲੱਗੂਗਾ।
ਜੀ, ਬਿਲਕੁਲ ਬਿਲਕੁਲ। ਹੂੰ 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 ਹੂੰ
ਸੋ ਜਿਹੜੀ ਇਹ ਸਮਾਜ ਦੇ ਵਿੱਚ ਨੈਗੇਟਿਵਿਟੀ ਪੈਦਾ ਹੋਈ ਆ, ਇਹਦਾ ਹੱਲ ਬਹੁਤ ਛੇਤੀ ਨਿਕਲਣਾ ਚਾਹੀਦਾ, ਨਹੀਂ ਤੇ ਇਕਨੋਮੀ ਤੇ ਬਹੁਤ ਅਸਰ ਪਏਗਾ।
ਹੂੰ ਹੂੰ ਜੀ, ਬਿਲਕੁਲ। ਅੱਛਾ, ਚਲੋ ਇਹ ਤਾਂ ਸਵਾਲ ਹੋ ਗਿਆ ਵੈਲਿਡ ਵੀ ਗੱਡੀ Tariff ਤੋਂ ਪਹਿਲਾਂ ਦੀ ਹੈ ਕਿ ਬਾਅਦ ਦੇ ਵਿੱਚ ਹੈ।
ਹਾਂਜੀ ਹਾਂਜੀ।
ਤੁਸੀਂ ਫਿਰ ਮੇਕ ਸ਼ੋਰ ਇਸ ਚੀਜ਼ ਨੂੰ ਕਿਵੇਂ ਕਰਾਉਂਦੇ ਹੋ, ਕਿਵੇਂ ਉਹਨਾਂ ਨੂੰ ਦੱਸਦੇ ਹੋ ਵੀ ਇਹ ਪਹਿਲਾਂ ਦੀ ਹੈ ਜਾਂ ਬਾਅਦ ਵਿੱਚ, ਔਰ ਫਰਕ ਕੀ ਆਉਂਦਾ ਹੈ?
ਦੇਖੋ ਸ਼ਰੀ ਜੀ, ਜਦੋਂ ਇੱਕ ਡੀਲਰ ਪ੍ਰਿੰਸੀਪਲ ਹੋਣ ਦੇ ਨਾਤੇ ਸਾਡਾ ਜਿਹੜਾ ਸਭ ਤੋਂ ਮੇਜਰ ਹੁੰਦਾ ਵੀ ਸਾਡੇ ਕੋਲ ਓਲਡ ਇਨਵੈਂਟਰੀ ਨਾ ਹੋਵੇ।
ਜੀ। ਹੂੰ ਹੂੰ
ਓਨਲੀ ਨਾਟ ਦਾ ਡੀਲਰਸ਼ਿਪ, ਜੇ ਤੁਸੀਂ ਕੋਈ ਕੱਪੜਾ ਸਟੋਰ ਆ, ਕੋਈ ਗਰੋਸਰੀ ਸਟੋਰ ਆ, ਕੋਈ ਕੁਛ ਵੀ ਆ, ਜਿੱਥੇ ਉਹ ਸਾਰਾ ਕੁਝ ਵਧੀਆ ਚੱਲਦਾ, ਉਹਨਾਂ ਦੀ ਸਭ ਤੋਂ ਫਿਕਰ ਵਾਲੀ ਗੱਲ ਹੁੰਦੀ ਉਹਨਾਂ ਦੀ ਇਨਵੈਂਟਰੀ।
ਹੂੰ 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 ਜੀ।
ਅਲੱਗ ਕੋਈ ਸਾੜੀ ਸੈਂਟਰ ਵੀ ਆ ਨਾ, ਤੇ ਕੋਈ ਸਾੜੀ ਪਿਛਲੀ ਸ਼ੈਲਫ ਤੇ ਪਿਛਲੇ ਸੱਤਾਂ ਸਾਲਾਂ ਦੀ ਨਾ ਪਈ ਰਹਿ ਜੇ, ਰਾਈਟ?
ਹੂੰ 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 ਬਿਲਕੁਲ।
ਇਸ ਇਸ ਤਰ੍ਹਾਂ ਹੀ ਕਾਰਾਂ ਦਾ ਬਿਜ਼ਨਸ ਹੈ।
ਜੀ।
ਪਰ ਉਹਦੇ ਨਾਲ ਅਸੀਂ ਜਿਹੜੀ ਸਾਡੀ ਪਾਲਿਸੀ, ਅਸੀਂ ਉਹਨੂੰ ਬੈਲੈਂਸ ਕਰਨ ਲਈ ਬਹੁਤ ਵਧੀਆ ਪਾਲਿਸੀ ਰੱਖੀ ਆ।
ਹੂੰ ਹੂੰ
ਜੇ ਗੱਡੀ ਸਾਕੋ ਪਹਿਲਾਂ ਦੀ ਹੈ,
ਹੂੰ
ਉਹ ਨੈਚੁਰਲੀ ਥੋੜੀ ਸਸਤੀ ਪ੍ਰਾਈਸ ਦੀ, ਤੇ ਹੁਣ ਅਸੀਂ ਬਾਅਦ ਚ ਲਈਏ।
ਜੀ, ਓਕੇ।
ਫੋਰ ਐਗਜ਼ਾਮਪਲ, ਸਾਡੇ ਕੋਲ ਦੋ ਕੈਮਰੀ ਆ, ਕੈਮਰੀ ਕਾਰ, ਇੱਕ ਪਹਿਲਾਂ ਵਾਲੀ, ਇੱਕ ਬਾਅਦ ਦੀ।
ਹੂੰ ਬਿਲਕੁਲ। ਹੂੰ ਹੂੰ ਓਕੇ।
ਅਸੀਂ ਉਹਨਾਂ ਨੂੰ ਜੋੜ ਕੇ ਮਰਜ ਕਰਤਾ ਤੇ ਉਹਨਾਂ ਦੀ ਪ੍ਰਾਈਸ ਇਕੁਅਲ ਕਰਤੀ।
ਹਾਂ, ਓਕੇ, ਠੀਕ ਹੈ। ਹੂੰ ਤਾਂ ਕਿ ਇੱਕ ਬਾਹਲੀ ਅਪ ਨਾ ਜਾਵੇ, ਇੱਕ ਬਾਹਲੀ ਡਾਊਨ ਨਾ ਜਾਵੇ।
ਸੋ ਇੱਕ ਵਾਰੀ ਡਾਊਨ, ਉਹਦੇ ਵਿੱਚ ਦੋ ਹੋਏਗਾ, ਇੱਕ ਤੇ ਕਸਟਮਰ ਕਨਫਿਊਜ਼ ਨਹੀਂ ਹੋਏਗਾ ਵੀ ਆਹ ਚਾਲੀ ਹਜ਼ਾਰ ਦੀ ਆ ਤੇ ਆਹ ਪੈਂਤੀ ਹਜ਼ਾਰ ਦੀ ਹੈ।
ਓਕੇ। ਹੂੰ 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 ਹੂੰ
ਦੂਸਰਾ, ਸਾਨੂੰ ਵੀ ਫਿਕਰ ਆ ਵੀ ਸਾਡੀ ਜਿਹੜੀ ਚਾਲੀ ਹਜ਼ਾਰ ਵਾਲੀ ਉਹ ਇੱਥੇ ਸਟਕ ਨਾ ਹੋ ਜਾਏ।
ਹੂੰ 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 ਹੂੰ
ਸੋ ਉਹਨੂੰ ਬੈਲੈਂਸ ਕਰਕੇ ਕਸਟਮਰ ਨੂੰ ਪ੍ਰੈਜ਼ੈਂਟ ਕਰੀਦਾ।
ਹੂੰ ਬਿਲਕੁਲ ਜੀ।
ਹਾਂਜੀ, ਉਹ ਇੱਕ ਤਰ੍ਹਾਂ ਉਹ ਜਿੱਦਾਂ ਜਿਹੜੀਆਂ ਪਹਿਲਾਂ ਗੱਡੀਆਂ ਲਈਆਂ ਉਹ ਤਾਂ ਬੈਨੀਫੀਸ਼ੀਅਲੀ ਆ, ਤੇ ਤੇ ਜਿਹੜੀ ਨਵੀਂ ਆਈ ਆ, ਜੇ ਕਸਟਮਰ ਨਵੀਂ ਲੈ ਕੇ ਜਾਂਦਾ, ਉਹ ਇੱਕ ਤਰ੍ਹਾਂ ਉਹ ਅੱਧਾ ਹੀ Tariff ਪੇ ਕਰ ਰਿਹਾ ਉਹਦੇ ਤੇ।
ਹੂੰ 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 ਜੀ। ਓਕੇ, ਬਿਲਕੁਲ। ਅੱਛਾ, ਤੁਸੀਂ ਕਿਹਾ ਵੀ ਇਹ- ਇਹਦਾ ਹੱਲ ਕੱਢਣਾ ਜ਼ਰੂਰੀ ਹੈ। ਹਰ ਦਿਨ ਮਤਲਬ ਇਹ ਲੱਗਿਆ ਰਹਿੰਦਾ ਵੀ ਪਤਾ ਨਹੀਂ ਅੱਜ ਕੀ ਹੋ ਜਾਣਾ, ਅੱਜ ਕੀ ਚੇਂਜਸ ਆ ਰਹੇ ਆ, ਤੁਸੀਂ ਸਰਚ ਕਰਦੇ ਹੋ ਚੇਂਜਸ ਦਾ।
ਹਾਂਜੀ,
ਸੋ ਤੁਹਾਡੇ ਹਿਸਾਬ ਦੇ ਨਾਲ ਹੁਣ ਤੱਕ ਕਿ ਤੁਸੀਂ ਸਰਕਾਰਾਂ ਤੱਕ ਪਹੁੰਚ ਕੀਤੀ, ਕੋਈ ਰਿਟਨ ਦੇ ਵਿੱਚ ਕੁਝ ਉਹਨਾਂ ਨੂੰ ਭੇਜਿਆ ਵੀ ਇਹਦਾ ਕੀ ਹੱਲ ਨਿਕਲ ਸਕਦਾ?
ਹਾਂ, ਡੈਫੀਨਿਟਲੀ ਜੀ ਸ਼ੈਰੀ ਜੀ, ਜਿਹੜੀ ਹਾਊਸਿੰਗ ਮਾਰਕੀਟ ਤੋਂ ਬਾਅਦ ਨਾ ਇਸ ਲਾਰਜੈਸਟ ਆਈਟਮ ਆਟੋ ਬਿਜ਼ਨਸ ਜਿਹੜਾ ਹੈ, ਔਰ ਬਹੁਤ ਵੱਡਾ ਬਿਜ਼ਨਸ ਹੈ।
ਹੂੰ ਹੂੰ ਜੀ। ਹੂੰ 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 ਹੂੰ
ਜਦੋਂ ਸਾਰਾ ਕੋ ਸਾਰੇ ਸਾਲ ਦੀ ਟੋਟਲ ਸੇਲ ਐਡ ਕਰਦੇ ਆ ਨਾ, ਤੇ ਅਸੀਂ ਟਰਾਂਸਪੋਰਟ ਮਿਨਿਸਟਰ ਨੂੰ ਜਿੱਥੇ ਜਿੱਥੇ ਵੀ ਸਾਨੂੰ ਸਾਡੀਆਂ ਜਿਹੜੇ ਇਹਨੂੰ ਕੰਟਰੋਲ ਕਰਦੇ ਨੇ, ਲਾਇਸੈਂਸਿੰਗ ਸਾਨੂੰ ਜਿੱਥੋਂ ਮਿਲਦੀਆਂ, ਉਹਨਾਂ ਸਾਰੇ ਅਦਾਰਿਆਂ ਨੂੰ ਅਸੀਂ ਰਲ ਕੇ ਲੱਗੇ ਹੋਏ ਆ।
ਬਿਲਕੁਲ। ਹੂੰ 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 ਜੀ।
ਪਟੀਸ਼ਨ ਸਾਈਨ ਹੋ ਰਹੀਆਂ ਨੇ, ਭੇਜ ਰਹੇ ਨੇ ਔਰ ਗਵਰਨਮੈਂਟ ਨੂੰ ਕਹਿ ਰਹੇ ਇਹਦਾ ਹੱਲ ਜਲਦੀ ਲੱਭੋ।
ਹੂੰ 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 ਹੂੰ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।